ਕੇਜਰੀਵਾਲ ਵੱਲੋਂ ਭਗਵੰਤ ਮਾਨ ਦੇ ਪਰ ਕੁਤਰਨੇ ਸ਼ੁਰੂ। ਭਗਵੰਤ ਮਾਨ ਦੇ ਇੱਕ ਨੇੜਲੇ ਸਾਥੀ ਨੂੰ ਰਾਤੋਂ ਰਾਤ ਹਟਾ ਦਿੱਤਾ ਗਿਆ। ਤੁਹਾਨੂੰ ਕੱਲ੍ਹ ਹੀ ਦੱਸਤਾ ਸੀ ਕਿ ਵੱਡੀਆਂ ਕਾਰਵਾਈਆਂ ਪੈਣ ਵਾਲੀਆਂ ਨੇ, ਉਹਨਾਂ ਕਾਰਵਾਈਆਂ ਦੀ ਸ਼ੁਰੂਆਤ ਹੋ ਗਈ ਹੈ। ਮੁੱਖ ਮੰਤਰੀ ਨਾਲ ਘਿਓ ਖਿਚੜੀ, ਮੁੱਖ ਮੰਤਰੀ ਦੇ ਨਾਲ ਸਾਹ 'ਚ ਸਾਹ ਲਾਉਣ ਵਾਲੇ ਉਹਨਾਂ ਦੇ ਇੱਕ ਸਾਥੀ ਨੂੰ, ਇੱਕ ਮੀਡੀਆ ਕਰਮੀ ਨੂੰ ਪਰਾਂ ਕਰ ਦਿੱਤਾ ਗਿਆ ਹੈ। ਇੱਥੋਂ ਤੱਕ ਕਿ ਮੁੱਖ ਮੰਤਰੀ ਦੀ ਕੋਠੀ 'ਚ ਵੜਨ ਵੀ ਨਹੀਂ ਦਿੱਤਾ ਜਾ ਰਿਹਾ। ਉੱਥੇ ਵੀ ਕਿਹਾ ਜਾ ਰਿਹਾ ਕਿ ਤੁਸੀਂ ਅੰਦਰ ਨਹੀਂ ਜਾ ਸਕਦੇ। ਸਰਕਾਰੀ ਗੱਡੀ ਵੀ ਖੋਹ ਲਈ ਗਈ ਹੈ ਤੇ ਸਰਕਾਰੀ ਕੋਠੀ ਖਾਲੀ ਕਰਨ ਦੇ ਹੁਕਮ ਵੀ ਦੇ ਦਿੱਤੇ ਗਏ ਨੇ। ਕੇਜਰੀਵਾਲ ਦਾ ਮੱਕੜ ਜਾਲ ਪੰਜਾਬ ਦੀ ਸਰਕਾਰ ਦੇ ਉੱਤੇ ਐਨ ਪੂਰੀ ਤਰ੍ਹਾਂ ਨਾਲ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। ਕੇਜਰੀਵਾਲ ਦੇ ਹੁਕਮਾਂ ਤੇ ਇਹ ਕਾਰਵਾਈ ਹੋਈ ਹੈ। ਕੀ ਗੱਲਬਾਤ ਹੈ, ਤੁਹਾਨੂੰ ਖੋਲ ਕੇ ਦੱਸਦੇ ਆ, ਤੁਸੀਂ ਜੁੜੇ Lok Point News ਦੇ ਨਾਲ। ਤੁਹਾਨੂੰ ਕੱਲ੍ਹ ਹੀ ਦੱਸਤਾ ਸੀ ਕਿ ਪੰਜਾਬ ਦੇ ਵਿੱਚ ਵੱਡੀਆਂ ਤਬਦੀਲੀਆਂ ਹੋਣ ਜਾ ਰਹੀਆਂ ਨੇ। ਮੁੱਖ ਮੰਤਰੀ ਦੇ ਓਐਸਡੀ, ਸਲਾਹਕਾਰ, ਹੋਰ ਲਾਣੇ ਬਾਣੇ ਦੇ ਵਿੱਚੋਂ ਛੁੱਟੀਆਂ ਤੈਅ ਨੇ। ਕਿਹਾ ਜਾ ਰਿਹਾ ਕਿ ਕੇਜਰੀਵਾਲ ਤੇ ਹਾਈ ਕਮਾਂਡ ਚਾਹੁੰਦੀ ਹੈ ਕਿ ਇਹਨਾਂ ਨੂੰ ਫਟਾਫਟ ਪਰੇ ਕੀਤਾ ਜਾਵੇ, ਇਹਨਾਂ ਕਰਕੇ ਸਾਡੀ ਸਰਕਾਰ ਦੀ ਛਵੀ ਖਰਾਬ ਹੈ। ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਬਦਲੇ ਜਾਣ ਦੀਆਂ ਚਰਚਾ ਨੇ, ਉਹ ਹਾਲੇ ਅਲੱਗਾ ਰੱਖ ਦਿੰਨੇ ਆ। ਪਰ ਇੱਕ ਵੱਡੀ ਕਾਰਵਾਈ ਕੇਜਰੀਵਾਲ ਨੇ ਪਾਈ ਹੈ। ਭਗਵੰਤ ਮਾਨ ਦੇ ਜਿਹੜਾ ਕੁਨਬੇ 'ਚ ਸੰਨ ਕਹਿ ਲਈਏ ਮਾਰੀ ਹੈ। ਭਗਵੰਤ ਮਾਨ ਦੇ ਨੇੜਲੇ ਸਾਥੀ ਡਾਇਰੈਕਟਰ ਕਮਿਊਨੀਕੇਸ਼ਨ ਨਵਨੀਤ ਵਧਾਵਾ ਨੂੰ ਅਚਾਨਕ ਜਿਹੜਾ ਉਹਨਾਂ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ, ਉਹਨਾਂ ਨੂੰ ਲਾਂਭੇ ਕਰ ਦਿੱਤਾ ਗਿਆ। ਸਰਕਾਰੀ ਗੱਡੀ ਖੋਹ ਲਈ ਗਈ, ਕੋਠੀ ਵੀ ਖੋਹਣ ਦੇ ਹੁਕਮ ਦੇ ਦਿੱਤੇ ਗਏ ਤੇ ਮੁੱਖ ਮੰਤਰੀ ਦੀ ਕੋਠੀ 'ਚ ਵੀ ਵੜਨ ਨਹੀਂ ਦਿੱਤਾ ਗਿਆ। ਪੂਰਾ ਮਾਜਰਾ ਕੀ ਹੈ? ਪੰਜਾਬ ਸਰਕਾਰ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਡਾਇਰੈਕਟਰ ਕਮਿਊਨੀਕੇਸ਼ਨ ਵੱਲੋਂ ਵਜੋਂ ਨਿਯੁਕਤ ਨਵਨੀਤ ਵਧਾਵਾ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਨੇ। ਨਵਨੀਤ ਮੁੱਖ ਮੰਤਰੀ ਦੇ ਬਹੁਤ ਨਜ਼ਦੀਕੀਆਂ ਚੋਂ ਇੱਕ ਸਨ, ਉਹਨਾਂ ਦੀ ਕੋਰ ਟੀਮ ਦੇ ਮੈਂਬਰ ਸਨ। ਰਾਜ ਸਰਕਾਰ ਵੱਲੋਂ ਉਹਨਾਂ ਨੂੰ ਪਨ ਮੀਡੀਆ ਵਿੱਚ ਨਿਯੁਕਤੀਆਂ ਦਿੱਤੀਆਂ ਹੋਈਆਂ ਸੀ ਤੇ ਉਹ ਮੁੱਖ ਮੰਤਰੀ ਦੇ ਸਾਰੇ ਸਮਾਗਮਾਂ ਤੇ ਮੀਟਿੰਗਾਂ ਵਿੱਚ ਹਾਜ਼ਰ ਹੁੰਦੇ ਸਨ। ਉਹਨਾਂ ਦੀਆਂ ਸੇਵਾਵਾਂ ਖਤਮ ਕਰਨ ਸੰਬੰਧੀ ਮੁੱਖ ਮੰਤਰੀ ਦਿੱਲੀ ਤੋਂ ਜਿਹੜਾ ਹੁਕਮ ਆਉਣ ਦੀ ਜਿਹੜੀ ਚਰਚਾ ਹੈ ਕਿ ਉਹ ਦਿੱਲੀ ਤੋਂ ਹੁਕਮ ਆਏ ਨੇ, ਜਿਸ ਤੋਂ ਬਾਅਦ ਸਵੇਰ ਤੋਂ ਹੀ ਬੀਤੀ ਕੱਲ੍ਹ ਸਵੇਰ ਤੋਂ ਹੀ ਉਹ ਮੁੱਖ ਮੰਤਰੀ ਦੀ ਮੀਟਿੰਗ ਲਈ ਮੁੱਖ ਮੰਤਰੀ ਨਿਵਾਸ ਪੁੱਜੇ ਤਾਂ ਉਹਨਾਂ ਨੂੰ ਮੁੱਖ ਮੰਤਰੀ ਦੇ ਰਿਹਾਇਸ਼ ਵਿੱਚ ਦਾਖਲ ਨਹੀਂ ਹੋਣ ਦਿੱਤਾ ਗਿਆ ਅਤੇ ਸਰਕਾਰੀ ਤੌਰ ਤੇ ਉਹਨਾਂ ਨੂੰ ਮਿਲੀ ਗੱਡੀ ਵੀ ਵਾਪਸ ਲੈ ਲਈ ਗਈ। ਇਹ ਵੀ ਪਤਾ ਲੱਗਿਆ ਕਿ ਉਹਨਾਂ ਨੂੰ ਅਲਾਟ ਸਰਕਾਰੀ ਕੋਠੀ ਵੀ ਖਾਲੀ ਕਰਨ ਦੇ ਹੁਕਮ ਦਿੱਤੇ ਗਏ ਨੇ। ਹਾਲਾਂਕਿ ਸਰਕਾਰੀ ਤੌਰ ਤੇ ਉਹਨਾਂ ਦੀਆਂ ਸੇਵਾਵਾਂ ਖਤਮ ਕਰਨ ਸੰਬੰਧੀ ਕੋਈ ਕਾਰਨ ਸਾਹਮਣੇ ਨਹੀਂ ਆ ਰਿਹਾ, ਨਾ ਹੀ ਦਿੱਤਾ ਜਾ ਰਿਹਾ ਹੈ। ਪਰ ਚਰਚਾ ਹੈ ਕਿ ਮੁੱਖ ਮੰਤਰੀ ਨਾਲ ਜ਼ਿਆਦਾ ਨੇੜਤਾ ਤੇ ਉਹਨਾਂ ਉੱਪਰ ਲੱਗੇ ਕੁਝ ਇਲਜ਼ਾਮ ਕਾਰਵਾਈ ਦਾ ਕਾਰਨ ਹੋ ਸਕਦੇ ਨੇ, ਪਰ ਇਸ ਦੀ ਕੋਈ ਪੁਸ਼ਟੀ ਨਹੀਂ ਕੀਤੀ ਜਾ ਰਹੀ। ਪੰਜਾਬ ਸਿਵਲ ਸਕੱਤਰੇਤ ਵਿੱਚ ਬੀਤੀ ਕੱਲ੍ਹ ਹਾਈ ਕਮਾਂਡ ਪੱਧਰ ਤੇ ਹੋਈ ਇਸ ਕਾਰਵਾਈ ਦੀ ਕਾਫੀ ਚਰਚਾ ਸੀ। ਚਰਚਾ ਇਹ ਵੀ ਹੈ ਕਿ ਕੁਝ ਆਉਂਦੇ ਦਿਨਾਂ ਦੌਰਾਨ ਮੀਡੀਆ ਲਈ ਮਗਰਲੇ ਸਮੇਂ ਦੌਰਾਨ ਉਸਾਰੇ ਗਏ ਤੰਤਰ ਦੇ ਕੁਝ ਹੋਰ ਮਹਾਰਥੀਆਂ ਤੇ ਵੀ ਕਾਰਵਾਈ ਹੋ ਸਕਦੀ ਹੈ। ਇਸ ਬਾਰੇ ਵੀ ਮੈਂ ਤੁਹਾਨੂੰ ਕੱਲ੍ਹ ਹੀ ਦੱਸ ਚੁੱਕਾ ਹਾਂ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਰਾਜ ਸਰਕਾਰ ਤੋਂ ਪੰਜਾਬ ਤੋਂ ਬਾਹਰ ਦੂਰ ਦੁਰਾਡੇ ਦੇ ਸੂਬਿਆਂ ਵਿੱਚ ਕੀਤੀ ਗਈ ਇਸ਼ਤਿਹਾਰਬਾਜ਼ੀ ਤੇ ਖਰਚੇ ਦੇ ਪੈਸੇ ਮੰਗੇ ਗਏ ਅੰਕੜਿਆਂ ਕਾਰਨ ਸਰਕਾਰ ਵਿੱਚ ਕਾਫੀ ਪਰੇਸ਼ਾਨੀ ਹੈ।
ਕਿਉਂਕਿ ਸਰਕਾਰ ਲਈ ਇਹਨਾਂ ਸੂਬਿਆਂ ਵਿੱਚ ਇਸ਼ਤਿਹਾਰਬਾਜ਼ੀ ਦੀਆਂ ਲੋੜਾਂ ਨੂੰ ਠੀਕ ਠਹਿਰਾਉਣਾ ਮੁਸ਼ਕਲ ਬਣ ਗਿਆ। ਵਰਣਨਯੋਗ ਹੈ ਕਿ ਦਿੱਲੀ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਇਸੇ ਕਾਰਨ ਕੁੜਿੱਕੀ ਵਿੱਚ ਫਸੀ ਹੋਈ ਹੈ ਅਤੇ ਦਿੱਲੀ ਦੇ ਉਪ ਮੁੱਖ ਰਾਜਪਾਲ ਇਸ ਸੰਬੰਧੀ ਜਾਂਚ ਦੇ ਹੁਕਮ ਦੇ ਚੁੱਕੇ ਨੇ। ਸੂਚਨਾ ਅਨੁਸਾਰ ਪਾਰਟੀ ਹਾਈਕਮਾਨ ਨੂੰ ਵੀ ਭਗਵੰਤ ਮਾਨ ਵੱਲੋਂ ਆਪਣੀ ਪਬਲਿਸਿਟੀ ਤੇ ਵੱਡੀਆਂ ਰਕਮਾਂ ਖਰਚਣ ਸੰਬੰਧੀ ਵੀ ਸ਼ਿਕਾਇਤਾਂ ਮਿਲੀਆਂ ਨੇ, ਜਿਨ੍ਹਾਂ ਦੀ ਘੋਖ ਹੋ ਰਹੀ ਹੈ ਤੇ ਆਉਂਦੇ ਦਿਨਾਂ ਵਿੱਚ ਵੱਡੀ ਉਥਲ-ਪੁਥਲ ਹੋਣ ਦੇ ਅਸਾਰ ਨੇ। ਤੁਹਾਨੂੰ ਕੱਲ੍ਹ ਹੀ ਦੱਸਤਾ ਸੀ ਕਿ ਕੁਝ ਨਾ ਕੁਝ ਤਾਂ ਘਟਣ ਜਾ ਰਿਹਾ ਹੈ। ਮੀਡੀਆ ਦੇ ਅੰਦਰ, ਸਿਆਸੀ ਕੋਰੀਡੋਰ ਦੇ ਅੰਦਰ ਚਰਚਾ। ਹਜੇ ਕਿਹਾ ਜਾਂਦਾ ਹੈ ਕਿ ਡਾਕਟਰ ਓਂਕਾਰ ਸਿੰਘ, ਨਵਨੀਤ ਵਧਾਵਾ ਤੇ ਕਈਆਂ ਦੇ ਨਾਂ ਦੀ ਫਾਈਲ ਕੇਜਰੀਵਾਲ ਦੇ ਕੋਲ ਤਿਆਰ ਹੈ। ਹੁਣ ਦੇਖਦੇ ਹਾਂ ਕਿ ਇਹਨਾਂ ਤੋਂ ਬਾਅਦ ਅਗਲਾ ਨੰਬਰ ਕਿਹਦਾ ਲੱਗਦਾ ਹੈ, ਕਿਉਂਕਿ ਕੇਜਰੀਵਾਲ ਮੱਕੜ ਜਾਲ ਪੂਰੀ ਤਰ੍ਹਾਂ ਨਾਲ ਕੱਸਣਾ ਚਾਹੁੰਦੇ ਨੇ, ਭਗਵੰਤ ਮਾਨ ਦੀਆਂ ਚੂੜੀਆਂ ਟਾਈਟ ਕਰਨਾ ਚਾਹੁੰਦੇ ਨੇ। ਹੁਣ ਤੁਸੀਂ ਇੱਕ ਅੰਦਾਜ਼ਾ ਲਾ ਲਓ ਕਿ ਭਗਤ ਭਗਵੰਤ ਮਾਨ ਕਿੰਨਾ ਕੁ ਆਜ਼ਾਦ ਹੈ। ਜਿਹੜਾ ਬੰਦਾ ਆਪਣੀ ਕੋਰ ਟੀਮ ਆਪ ਨਹੀਂ ਡਿਸਾਈਡ ਕਰ ਸਕਦਾ, ਉਹ ਕਿੱਡਾ ਕੁ ਸ਼ਕਤੀਸ਼ਾਲੀ ਹੋਵੇਗਾ, ਕਿੰਨਾ ਕੁ ਆਜ਼ਾਦ ਹੋਵੇਗਾ, ਤੁਸੀਂ ਆਪ ਅੰਦਾਜ਼ਾ। ਹੁਣ ਦਿੱਲੀ ਤੋਂ ਬੰਦੇ ਲੱਗਣੇ ਨੇ, ਸਾਰੇ ਦਿੱਲੀ ਵਾਲਿਆਂ ਨੇ ਪੰਜਾਬ ਨੂੰ ਚਲਾਉਣਾ। ਫਿਰ ਭਗਵੰਤ ਮਾਨ ਦੀ ਗੱਲਾਂ ਕਹਿਣੀਆਂ ਕਥਨੀਆਂ ਨੂੰ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਰੋਜ਼-ਰੋਜ਼ ਮੈਂ ਇੱਕੋ ਹੀ ਗੱਲ ਦੁਹਰਾਵਾਂ, ਉਹ ਚੰਗੀ ਨਹੀਂ ਹੁੰਦੀ। ਤੁਸੀਂ ਕੀ ਸੋਚਦੇ ਹੋ ਕਿ ਦਿੱਲੀ ਦੀ ਇੰਨੀ ਪਕੜ ਪੰਜਾਬ ਦੇ ਲਈ ਠੀਕ ਹੈ ਕਿ ਗਲਤ ਹੈ? ਕੀ ਭਗਵੰਤ ਮਾਨ ਨੂੰ ਦਿੱਲੀ ਦੇ ਅੱਗੇ ਗੋਡੇ ਟੇਕਣੇ ਚਾਹੀਦੇ ਨੇ ਜਾਂ ਫਿਰ ਅਸਤੀਫਾ ਦੇ ਕੇ ਲਾਂਭੇ ਹੋ ਜਾਣਾ ਚਾਹੀਦਾ? ਆਪਣੀ ਤੇ ਪੰਜਾਬ ਦੋਵਾਂ ਦੀ ਇੱਜ਼ਤ ਬਚਾਉਣੀ ਚਾਹੀਦੀ ਹੈ।